ਦੁਨੀਆ ਦੀ ਸਭ ਤੋਂ ਸਸਤੀ ਤੇ ਛੋਟੀ ਮਸ਼ੀਨ ਬਣਾਈ ਹੈ।
ਅੱਛਾ ਜੀ।
ਬੜੀ ਛੋਟੀ ਜਿਹੀ ਜਗ੍ਹਾ ਤੇ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ।
ਜੀ।
ਤੇ ਇਹ ਵੀ ਹੀਟਰ ਐਵੇਂ ਦੇ ਨੇ ਕਿ ਲਗਾਤਾਰ ਨਹੀਂ ਚੱਲਦੇ, ਆਟੋ ਕੱਟ ਹੁੰਦੇ ਰਹਿੰਦੇ ਨੇ।
ਅੱਛਾ ਜੀ।
ਤੇ ਆਪਣੀ ਕੰਜ਼ੰਪਸ਼ਨ ਇਹਦੇ ਚ ਘੱਟੋ 14 ਤੋਂ 15 ਯੂਨਿਟ ਦੀ ਹੈ।
ਜੀ ਜੀ।
ਜੇ ਆਪਾਂ ਗੋਬਰ ਨੂੰ ਕਰਨਾ ਹੈ, ਗੋਬਰ ਨੂੰ ਪਹਿਲੇ ਡਰਾਇਰ ਦੇ ਵਿੱਚ ਡਰਾਈ ਕਰਾਂਗੇ ਆਪਾਂ।
ਲਓ ਜੀ, ਆਹ ਡਰਾਇਰ ਹੈ।
ਹਾਂ, ਇਹ ਡਰਾਇਰ ਆਪਣਾ।
ਅੱਛਾ ਜੀ।
ਗੋਬਰ ਇਹਦੇ ਵਿੱਚ ਪਾਵਾਂਗੇ ਕ੍ਰਸ਼ਰ ਹੈ ਸਾਡਾ।
ਜੀ। ਅੱਛਾ ਜੀ।
ਪਹਿਲਾਂ ਪਰਾਲੀ ਨੂੰ ਚਾਵਲ ਦੇ ਛਿਲਕੇ ਦੇ ਦਾਣੇ ਜਿੰਨਾ ਲੈ ਕੇ ਆਵਾਂਗੇ।
ਅੱਛਾ ਜੀ।
ਫਿਰ ਪਰਾਲੀ ਆਪਣੀ ਮਸ਼ੀਨ 'ਚ ਜਾਊਗੀ।
ਲਓ ਜੀ, ਕਰੋ ਚੈੱਕ ਜੀ।
ਠੀਕ ਹੈ।
ਆਹ ਕਰੋ ਚੈੱਕ ਜੀ, ਇਸ ਤਰ੍ਹਾਂ ਕਰਕੇ ਬਾਲਣ ਬਲਦਾ ਜੀ। ਤੇ ਤੁਸੀਂ ਕੋਸਟ
ਇਹ ਬਾਊ ਜੀ 2,90,000 ਦੀ ਮਸ਼ੀਨ ਹੈ, ਫੁੱਲੀ ਆਟੋਮੈਟਿਕ ਹੈ।
ਅੱਛਾ ਜੀ।
ਮਾਲ ਬਸ ਟੈਂਕੀਆਂ ਬਣਾਉਣੀ ਹੈ 8 ਬਾਏ 8 ਦੀ, 6 ਫੁੱਟ ਡੂੰਘੀਆਂ।
ਲਓ ਜੀ, ਕਰੋ ਚੈੱਕ, ਪਰਾਂ ਬਣੀਆਂ ਹੋਈਆਂ ਟੈਂਕੀਆਂ। ਲਓ ਜੀ, ਕਰੋ ਚੈੱਕ ਬਾਈ, ਟੈਂਕੀ ਦਿਖਾਓ ਜਿਹ ਚ ਗੋਹਾ ਪਾਉਣਾ, ਦਿਖਾਤੀ। ਆਹ ਦਿਖਾਓ ਜੀ। ਹਾਂ, ਆਹ ਟੈਂਕੀ ਦੇ ਵਿੱਚੋਂ ਗੋਹਾ ਚੱਕਣਾ ਮਸ਼ੀਨ ਨੇ।
ਸਾਡਾ ਪੰਪ ਚੱਕੂਗਾ ਇਹਨੂੰ।
ਹਾਂ ਜੀ, ਪੰਪ ਇਹਦਾ ਵਿੱਚ ਜਿਹੜਾ ਲੱਗਾ ਉਹ ਚੱਕੂਗਾ। ਆਹ ਸਾਰਾ ਸਿਸਟਮ ਤੁਸੀਂ ਆਹ ਜਿਹੜੀ ਮਸ਼ੀਨ ਤੁਹਾਨੂੰ ਗੋਹੇ ਵਾਲੀ ਦਿਖਾ ਰਿਹਾ ਨਾ ਬਾਈ ਜੀ, ਇਹ ਇਹਦੇ ਤੋਂ ਹੀ ਤਿਆਰ ਹੋਈ ਹੋਈ ਖਾਦ ਹੈ। ਤੇ ਇਹ ਤੁਸੀਂ ਜਿਵੇਂ ਮਰਜ਼ੀ ਐ ਸੁੱਟੋ ਖੇਤ ਦੇ ਵਿੱਚ, ਜਿਵੇਂ ਆਪਾਂ ਯੂਰੀਆ ਪਾਉਂਦੇ ਆ।
ਬਲਕ ਬਲਕ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ, ਵੀਡੀਓ ਦੇ ਵਿੱਚ ਜੀ। ਤੇ ਆਪਾਂ ਇੱਕ ਇਹੋ ਜਿਹੀ ਫੈਕਟਰੀ ਦੇ ਵਿੱਚ ਆਏ ਆ ਜਿੱਥੇ ਚੌਲਾਂ ਦੀ ਫੱਕ ਤੋਂ ਜਾਂ ਕਹਿ ਲਓ ਕਿ ਗੋਬਰ ਤੋਂ ਆਹ ਜਿਹੜਾ ਕੋਲਾ ਨਾ, ਆਹ ਜਿਹੜਾ ਮੇਰੇ ਹੱਥ 'ਚ ਲੱਕੜ ਵਾਂਗੂ ਤੁਹਾਨੂੰ ਲੱਗ ਰਿਹਾ, ਇਹ ਬਣਾਇਆ ਜਾਂਦਾ ਹੈ। ਬਹੁਤ ਟੌਪ ਕਲਾਸ ਮਸ਼ੀਨਾਂ ਨੇ, ਸਾਰੀਆਂ ਮਸ਼ੀਨਾਂ ਨਾਲ ਤੁਹਾਨੂੰ ਇੰਟਰੋਡਿਊਸ ਕਰਾਵਾਂਗੇ। ਬਸ ਵਲੌਗ ਦੇ ਐਂਡ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ, ਮੁਲਾਕਾਤ ਕਰਦੇ ਹਾਂ ਤੇ ਫਿਰ ਤੁਹਾਨੂੰ ਉਸ ਮਸ਼ੀਨ ਨਾਲ ਜਿਹੜੀ ਇਸ ਤਰ੍ਹਾਂ ਦੇ ਕੋਲੇ ਬਣਾਉਂਦੀ ਹੈ, ਜਿੱਥੋਂ ਆਪਾਂ ਕਾਰੋਬਾਰ ਚਲਾ ਸਕਦੇ ਹਾਂ, ਉਹਦਾ ਨਾਲ ਇੰਟਰੋਡਿਊਸ ਕਰਾਉਂਦੇ ਹਾਂ ਜੀ। ਆਜੋ ਮੇਰੇ ਨਾਲ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਵਧੀਆ ਚੱਲ ਰਿਹਾ ਸਿਸਟਮ?
ਹਾਂਜੀ ਹਾਂਜੀ, ਬਹੁਤ ਵਧੀਆ ਸਰ।
ਅੱਛਾ ਬਾਈ ਜੀ, ਆ ਮੈਂ ਦਿਖਾ ਚੁੱਕਾ ਆਪਣੇ ਸਬਸਕ੍ਰਾਈਬਰਸ ਨੂੰ, ਆਪਣੇ ਵਿਊਅਰਸ ਨੂੰ ਕਿ ਇਦਾਂ ਕਰਕੇ ਆਹ ਮਤਲਬ ਤੁਸੀਂ ਇਹ ਬਾਲਣ ਕਹਿ ਲਓ ਹਨਾ, ਬਾਲਣ ਵਾਸਤੇ ਤਿਆਰ ਕਰਦੇ ਹੋ, ਜਿਹੜਾ ਬੋਇਲਰਾਂ 'ਚ ਕੰਮ ਆਉਂਦਾ ਹੈ, ਭੱਠੀਆਂ 'ਚ ਕੰਮ ਆਉਂਦਾ ਹੈ।
ਬਿਲਕੁਲ ਜੀ।
ਜਿਹੜੀ ਮਸ਼ੀਨ ਇਸ ਚੀਜ਼ ਨੂੰ ਤਿਆਰ ਕਰਦੀ ਹੈ, ਆਪਾਂ ਨੂੰ ਉਹਦਾ ਚਾਨਣਾ ਪਾਓ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾ ਦਈਏ ਵੀ ਆਹ ਜਿਹੜਾ ਆਹ ਤਿਆਰ ਕੀਤਾ ਹੋਇਆ ਬਲਦਾ ਪਿਆ, ਦੇਖੋ ਜੀ, ਆਹ ਕਰੋ ਚੈੱਕ। ਇਸ ਤਰ੍ਹਾਂ ਕਰਕੇ ਬੋਇਲਰਾਂ 'ਚ ਤੁਸੀਂ ਯੂਜ਼ ਕਰ ਸਕਦੇ ਹੋ ਇਹਨੂੰ, ਤੇ ਨਾਲ ਨਾਲ ਤੁਸੀਂ ਯੂਜ਼ ਕਰ ਸਕਦੇ ਹੋ ਭੱਠੀਆਂ 'ਚ, ਹਨਾ ਜੀ, ਘਰੇਲੂ ਕੰਮ ਸੌ ਹੁੰਦੇ ਨੇ। ਤੇ ਬਾਈ ਜੀ, ਹੁਣ ਸਾਨੂੰ ਤੁਸੀਂ ਮਸ਼ੀਨ ਨਾਲ ਵਾਕਫ ਕਰਾਓ।
ਹਾਂਜੀ ਹਾਂਜੀ।
ਆ ਜਾਓ ਬਾਈ ਮੇਰੇ ਨਾਲ ਨਾਲ, ਮਸ਼ੀਨ ਦਿਖਾਈਏ। ਲਓ ਜੀ।
ਇਹ ਬਾਬੂ ਜੀ ਸਾਡੀ ਮਸ਼ੀਨ ਹੈ।
ਅੱਛਾ ਜੀ।
ਇਹਨੂੰ ਬੋਲਦੇ ਆ biocoal briquetting machine.
Biocoal Okay ਜੀ, ਲਓ ਜੀ, ਨੇੜੇ ਦਿਖਾ ਦਿਓ।
briquetting machine. ਹੁਣ ਤੱਕ ਇਹ ਜਿੰਨੀ ਵੀ ਮਸ਼ੀਨਾਂ ਬਣਦੀਆਂ ਸੀ, ਇਸ ਦੇ ਮੁਤਾਬਕ ਇਹ 25 ਲੱਖ ਤੋਂ ਲੈ ਕੇ 1.5 ਕਰੋੜ ਤੱਕ ਮਾਡਲ ਬਣਦਾ ਸੀ।
ਜੀ ਜੀ, ਜੀ।
ਅਸੀਂ ਆਮ ਫਾਰਮਰ ਵਾਸਤੇ 4.5 ਲੱਖ ਦੀ ਮਸ਼ੀਨ ਬਣਾਤੀ।
ਅੱਛਾ ਜੀ।
ਹਾਂਜੀ, ਦੁਨੀਆ ਦੀ ਸਭ ਤੋਂ ਸਸਤੀ ਤੇ ਛੋਟੀ ਮਸ਼ੀਨ ਬਣਾਈ ਹੈ।
ਅੱਛਾ ਜੀ।
ਬੜੀ ਛੋਟੀ ਜਿਹੀ ਜਗ੍ਹਾ ਤੇ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ।
ਜੀ ਜੀ।
40 ਬਾਈ 40 ਦਾ ਸ਼ੈੱਡ ਚਾਹੀਦਾ 30 ਕਿਲੋਵਾਟ ਦਾ ਕਨੈਕਸ਼ਨ ਚਾਹੀਦਾ।
ਜੀ, ਓਕੇ ਜੀ।
ਇਹ ਚਾਵਲ ਦੀ ਫੱਕ ਨਾਲ ਆਪਾਂ ਟੋਰੀਫਾਈਡ ਬ੍ਰਿਕਟ ਬਣਾ ਰਹੇ ਹਾਂ।
ਅੱਛਾ ਜੀ, ਲਓ ਜੀ, ਇਹ ਚਾਵਲ ਦੀ ਫੱਕ ਨਾਲ ਬਣ ਰਿਹਾ ਸਾਰਾ। ਮੈਂ ਤੁਹਾਨੂੰ ਦਿਖਾ ਦਾਂ ਨੇੜਿਓਂ, ਆ ਬੁੱਗੇ ਦੇ ਵਿੱਚ ਇਹਨਾਂ ਨੇ ਚਾਵਲ ਦੀ ਫੱਕ ਪਾਈ ਹੈ ਜੀ, ਚੈੱਕ ਕਰੋ ਤੁਸੀਂ ਤੇ ਕਿਆ ਇਹ ਚੀਜ਼ ਹੈ। ਹੁਣ ਆਹ ਦੇਖੋ ਤੁਸੀਂ, ਬਣ ਰਹੀ ਹੈ ਸਾਈਡ ਤੇ। ਇਹ ਬਾਈ ਜੀ ਤਿਆਰ ਹੈ, ਕਿੰਨੇ ਚਿਰ ਚ ਤਿਆਰ ਹੈ ਵਰਤਣ ਨੂੰ ਜੀ ਇਹ ਜਿਹੜਾ ਬਣ ਗਿਆ?
ਭਾਜੀ ਨਾਲ ਦੀ ਨਾਲ ਤਿਆਰ ਹੈ, 15 ਮਿੰਟ 'ਚ ਠੰਡਾ ਹੋ ਜਾਣਾ।
ਅੱਛਾ ਜੀ।
ਤੇ ਇਹਨੂੰ ਤੁਸੀਂ ਬੋਇਲਰਾਂ 'ਚ, ਭੱਠਿਆਂ 'ਚ, ਤੰਦੂਰਾਂ 'ਚ, ਇੰਡਸਟਰੀ ਦੇ ਬੜੇ ਬੜੇ pharmaceutical industry, chemical industry, power plant, ਜਿੱਥੇ ਬ੍ਰਿਕਟ ਤੇ ਪੈਲੇਟ ਚੱਲਦੀ ਹੈ, ਉਹਦੀ ਜਗ੍ਹਾ ਤੇ ਆਪਾਂ ਇਹ ਰਿਪਲੇਸ ਕਰ ਰਹੇ।
ਜੀ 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 ਜੀ, ਠੀਕ ਹੈ ਬਾਈ ਜੀ। ਅੱਛਾ ਬਾਈ ਜੀ, ਗੱਲ ਕਰੀਏ, ਤੁਸੀਂ ਕਿਹਾ ਸੀ ਕਿੰਨੇ ਵਾਟ ਤੇ ਚੱਲਦੀ ਹੈ, ਦਿਖਾਓ ਬਾਈ ਜੀ।
30 HP ਦੀ 960 RPM ਦੀ ਮੋਟਰ ਹੈ।
ਅੱਛਾ ਜੀ।
5-5 ਕਿਲੋਵਾਟ ਦੇ ਦੋ ਹੀਟਰ ਨੇ।
ਅੱਛਾ ਜੀ।
ਤੇ ਇਹ ਵੀ ਹੀਟਰ ਐਵੇਂ ਦੇ ਨੇ ਕਿ ਲਗਾਤਾਰ ਨਹੀਂ ਚੱਲਦੇ, ਆਟੋ ਕੱਟ ਹੁੰਦੇ ਰਹਿੰਦੇ ਨੇ।
ਅੱਛਾ ਜੀ।
ਬਾਈ ਆਪਣੀ ਕੰਜ਼ੰਪਸ਼ਨ ਇਹਦੇ ਚ 14 ਤੋਂ 15 ਯੂਨਿਟ ਦੀ ਹੈ ਬਿਜਲੀ ਦੀ।
ਇੱਕ ਕਿੰਨੇ ਚਿਰ ਦੀ?
ਪਰ ਘੰਟੇ ਦੀ।
ਅੱਛਾ, ਪਰ ਘੰਟੇ 14 ਤੋਂ 15 ਯੂਨਿਟ ਦੀ ਇਹ ਜਿਹੜੀ ਕੰਜ਼ੰਪਸ਼ਨ ਕਰਦੀ ਹੈ ਇਲੈਕਟ੍ਰਿਸਿਟੀ ਦੀ।
ਹਾਂਜੀ।
ਜੇ ਆਪਾਂ ਗੱਲ ਕਰੀਏ ਭਾਜੀ ਇਹਦੇ ਪ੍ਰਾਈਸ ਦੀ।
ਹਾਂਜੀ।
ਪ੍ਰਾਈਸ ਅੱਛਾ ਜੀ।
ਵਿੱਚ ਇਹ 4.5 ਲੱਖ ਦੀ ਮਸ਼ੀਨ ਹੈ। ਤੇ 18% GST ਉੱਪਰ।
ਅੱਛਾ ਜੀ।
ਤੇ ਇਹਦੇ ਚ ਮੇਨਟੇਨੈਂਸ ਪਾਰਟ ਵੀ ਦੱਸ ਦਿੰਦਾ।
ਜੀ।
ਇਹਦੇ ਚ ਮੇਨਟੇਨੈਂਸ ਇੱਕ ਵਰਮਾ ਹੈ।
ਅੱਛਾ ਜੀ, ਉਹ ਦੇਖੋ ਜੀ।
ਜਿਵੇਂ ਪੈਨਸਲ ਦੀ ਨਿਬ ਨਹੀਂ ਘਸਦੀ?
ਹਾਂਜੀ ਹਾਂਜੀ।
ਬਸ ਉਵੇਂ ਦਾ ਵਰਮੇ ਦੀ ਟਿਪ ਘਸਦੀ ਹੈ। ਉਹਨੂੰ ਆਪਾਂ ਨੇ 4 ਘੰਟੇ ਬਾਅਦ ਵੈਲਡਿੰਗ ਕਰਨੀ ਹੈ।
ਅੱਛਾ ਅੱਛਾ ਜੀ।
ਬਸ, ਹੋਰ ਇਹਦੇ ਚ ਕੁਝ ਨਹੀਂ ਹੈ, ਕੋਈ ਪ੍ਰੋਬਲਮ ਨਹੀਂ।
ਬਾਈ ਕਿੰਨੇ ਘੰਟੇ ਲਗਾਤਾਰ ਚਲਾ ਸਕਦੇ ਆ?
ਬਹੁਤ ਘੱਟ ਮੇਨਟੇਨੈਂਸ ਦੀ ਮਸ਼ੀਨ ਹੈ। 8 ਘੰਟੇ।
8 ਘੰਟੇ।
8 ਘੰਟੇ ਲਗਾਤਾਰ ਚਲਾਓ। 4 ਘੰਟੇ ਬਾਅਦ ਇਹਦਾ ਵਰਮਾ ਚੇਂਜ ਕਰੋ, ਨਵਾਂ ਲਾ ਦਿਓ। ਉਸ ਤੋਂ ਬਾਅਦ ਅਗਲੇ 4 ਘੰਟੇ ਬਾਅਦ ਫਿਰ ਵਰਮਾ ਚੇਂਜ ਕਰ ਦਿਓ, ਫਿਰ ਨਵਾਂ ਲਾ ਦਿਓ।
ਲਓ ਜੀ, ਜਿਹੜੇ ਕਿਸੇ ਵੀਰ ਭਰਾ ਨੇ ਆਜੋ ਆਪਣਾ ਛੋਟੇ ਲੈਵਲ ਤੇ, ਤਾਂ ਮੈਂ ਨਹੀਂ ਕਹਾਂਗਾ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ।
ਜੀ ਜੀ ਜੀ
ਜਿਸ ਬਾਈ ਨੇ ਮਤਲਬ ਇੱਕ ਛੋਟੀ ਜਿਹੀ ਚਾਰ ਦੀਵਾਰੀ 'ਚ ਕਹਿ ਲਓ ਆਪਣਾ ਕੰਮ ਸ਼ੁਰੂ ਕਰਨਾ ਹੈ, ਉਹ ਆ ਮਸ਼ੀਨ ਜਿਹੜੀ ਇੱਕ ਬੜਾ ਵਧੀਆ ਸਾਧਨ ਆ ਉਹਦੇ ਵਾਸਤੇ ਤੇ ਆਪਣੀ ਕਮਾਈ ਦਾ ਸਾਧਨ ਇਹ ਇਸ ਤਰੀਕੇ ਨਾਲ ਕਰ ਸਕਦੇ। ਅੱਛਾ ਬਾਈ, ਦਿਖਾਇਓ ਮਾੜਾ ਜਿਹਾ।
ਹਾਂਜੀ।
ਤੁਸੀਂ ਇਹ ਦਿਖਾਇਆ ਇੱਕ, ਤੁਸੀਂ ਮੈਂ ਸੁਣਿਆ ਵੀ ਤੁਹਾਡੇ ਗੋਬਰ ਤੋਂ ਵੀ ਜਿਹੜੀ ਆ ਸੇਮ ਚੀਜ਼ ਤੁਸੀਂ ਤਿਆਰ ਕਰਦੇ ਹੋ।
ਬਾਊ ਜੀ, ਇਹਦੇ ਵਾਸਤੇ ਸਾਡੇ ਕੋਲ ਦੋ ਤਿੰਨ ਚੀਜ਼ਾਂ ਨੇ।
ਜੀ ਜੀ।
ਜੇ ਇਹ ਤਾਂ ਇਕੱਲੇ ਫੱਕ ਨਾਲ, ਫੱਕ ਇੱਕ ਐਸਾ ਪਾਰਟੀਕਲ ਸਾਈਜ਼ ਹੈ ਜਿਹਦੇ ਨਾਲ ਆਪਾਂ ਇਕੱਲਾ ਫੱਕ ਨੂੰ ਪਾ ਕੇ ਐਵੇਂ ਬਣਾ ਰਹੇ ਹਾਂ।
ਜੀ ਜੀ ਜੀ।
ਜੇ ਆਪਾਂ ਗੋਬਰ ਨੂੰ ਕਰਨਾ ਹੈ, ਗੋਬਰ ਨੂੰ ਪਹਿਲੇ ਡਰਾਇਰ ਦੇ ਵਿੱਚ ਡਰਾਈ ਕਰਾਂਗੇ ਆਪਾਂ।
ਲਓ ਜੀ, ਆਹ ਡਰਾਇਰ ਹੈ।
ਹਾਂ, ਇਹ ਡਰਾਇਰ ਆਪਣਾ।
ਅੱਛਾ ਜੀ।
ਗੋਬਰ ਇਹਦੇ ਵਿੱਚ ਪਾਵਾਂਗੇ।
ਜੀ ਜੀ ਬਿਲਕੁਲ।
ਤੇ ਇਹਦੇ ਵਿੱਚ ਡਰਾਈ ਹੋ ਕੇ ਬਾਹਰ ਨਿਕਲ ਜੂਗਾ, ਫਿਰ ਆਪਾਂ ਮਸ਼ੀਨ 'ਚ ਪਾ ਸਕਦੇ ਹਾਂ।
ਅੱਛਾ ਬਾਈ, ਆਹ ਫੱਕ ਪਈ ਹੈ ਇੱਧਰ, ਇਹ ਤੁਸੀਂ ਪਹਿਲਾਂ ਡਰਾਈ ਕਰੀ ਹੈ?
ਇਹ ਪਹਿਲਾਂ ਡਰਾਈ ਕੀਤੀ ਹੈ ਇਹਦੇ ਵਿੱਚ।
ਕੀ ਪ੍ਰੋਸੀਜਰ ਹੈ ਇਹਦਾ? ਉਧਰੋਂ ਪਾ ਦਿੰਦੇ ਹੋ, ਨਾਲ ਹੀ ਡਰਾਈ ਹੋ ਕੇ ਨਿਕਲ ਆਉਂਦੀ ਹੈ?
ਇਹਦੇ ਵਿੱਚ ਪਾ ਦਿੰਦੇ ਆ, ਨੀਚੇ ਹੀਟਰ ਲੱਗੇ ਹੋਏ ਨੇ।
ਅੱਛਾ ਜੀ।
ਪਹਿਲਾਂ ਜੇ ਘੜੀਏ ਸਿੱਧੇ ਚੱਕਰ ਚ ਤਾਂ ਡਰਾਈ ਹੋ ਰਿਹਾ, ਜੇ ਘੜੀਏ ਪੁੱਠੇ ਚੱਕਰ ਕਰਾਂਗੇ ਤਾਂ ਇਧਰੋਂ ਬਾਹਰ ਨਿਕਲ ਜੂਗਾ।
ਠੀਕ ਆ। ਅੱਛਾ ਬਾਈ ਜੀ, ਇਹ ਇੱਕੋ ਗੇੜੇ 'ਚ ਡਰਾਈ ਕਰ ਦਿੰਦੀ ਹੈ ਜਿਹੜੀ?
15 ਮਿੰਟ।
15 ਮਿੰਟ ਦਾ ਪ੍ਰੋਸੀਜਰ ਹੈ।
15 ਮਿੰਟ ਆਪਾਂ ਨੇ ਇਹਦੇ ਵਿੱਚ ਮਾਲ ਪਾਣਾ ਹੈ। 15 ਮਿੰਟ ਇਹ ਡਰਾਈ ਕਰੇਗਾ, ਮੋਇਸਚਰ ਮੀਟਰ ਨਾਲ ਨਾਪਾਂਗੇ ਇਹਨੂੰ।
ਜੀ ਜੀ।
ਮੋਇਸਚਰ 5 ਤੋਂ 8 ਆ ਗਿਆ, ਆਪਾਂ ਇਹਦੇ ਵਿੱਚੋਂ ਪਾ ਕੇ ਫਿਰ ਸਿੱਧਾ ਮਸ਼ੀਨ 'ਚ ਪਾ ਸਕਦੇ।
ਠੀਕ ਹੈ ਬਾਈ। ਅੱਛਾ, ਆ ਅਵੇਲੇਬਲ ਹੈ ਆਪਣੇ ਕੋਲ ਆਹ ਵਾਲੀ ਮਸ਼ੀਨ?
ਹਾਂਜੀ, ਇਹ ਡਰਾਇਰ ਆਪਣੇ ਮਸ਼ੀਨ ਦੇ ਨਾਲ ਦਿੰਦੇ ਆ, ਕੰਬੋ ਹੈ।
ਅੱਛਾ, ਕੰਬੋ ਹੈ।
ਹਾਂ।
ਅੱਛਾ ਬਾਈ, ਕੱਲਾ ਉਹ ਜਿਹੜਾ 4 ਲੱਖ ਸਮਥਿੰਗ ਰੇਟ ਹੈ?
4.5 ਲੱਖ ਦੀ ਮਸ਼ੀਨ ਹੈ, 1 ਲੱਖ ਦਾ ਡਰਾਇਰ ਹੈ।
ਲਓ ਜੀ, 1 ਲੱਖ ਦਾ ਡਰਾਇਰ ਹੈ, ਇਹ ਲੈਣਾ ਪੈਣਾ ਨਾਲ, ਕਿਉਂਕਿ ਚੀਜ਼ ਡਰਾਈ ਕੀਤੇ ਤੋਂ ਬਿਨਾ ਫਿਰ ਮੋਇਸਚਰ ਵਾਲੀ ਜਿਹੜੀ ਉਧਰੋਂ ਆਪਣੀ ਪ੍ਰੋਡਕਸ਼ਨ ਆ, ਉਹ ਮੋਇਸਚਰ ਵਾਲੀ ਸਹੀ ਨਹੀਂ ਹੁੰਦੀ ਹੋਊ।
ਹੁਣ ਕਈ ਲੋਕ ਕਹਿੰਦੇ ਨੇ, ਬਾਊ ਜੀ, ਅਸੀਂ ਪਰਾਲੀ ਨਾਲ ਕਰਨਾ ਹੈ।
ਅੱਛਾ ਜੀ।
ਚਾਵਲ ਦੀ ਫੱਕ ਦਾ ਸਾਈਜ਼ ਛੋਟਾ ਹੈ, ਲੱਕੜੀ ਦੇ ਬਰਾਦੇ ਦਾ ਸਾਈਜ਼ ਛੋਟਾ ਹੈ।
ਅੱਛਾ, ਲੱਕੜੀ ਦੇ ਬਰਾਦੇ ਦੀ ਵੀ ਬਣ ਜਾਂਦੀ ਹੈ?
ਲੱਕੜੀ ਦੇ ਬਰਾਦੇ ਦੀ ਵੀ ਬਣ।
ਲਓ ਜੀ, ਇਹ ਲੱਕੜੀ ਦਾ ਬਰਾਦਾ, ਮੈਂ ਕੱਲਾ ਗੋਬਰ ਤੇ ਤੁਹਾਨੂੰ ਚੌਲਾਂ ਦੀ ਜਿਹੜੀ ਆ ਫੱਕ ਆ ਇਹ ਦੱਸੀ ਆ, ਪਰ ਬਾਈ ਜੀ ਕਹਿੰਦੇ ਲੱਕੜੀ ਦੇ ਬਰਾਦੇ ਤੇ ਪਰਾਲੀ ਨਾਲ ਵੀ ਇਹ ਕੰਮ ਜਿਹੜਾ ਇਹ ਚੱਲ ਜਾਂਦਾ, ਕਿਉਂਕਿ ਪਰਾਲੀ ਬਾਈ ਜਿਹੜੇ ਜ਼ਿਮੀਂਦਾਰ ਭਰਾ ਆਪਣੇ ਪਿੰਡਾਂ ਚੋਂ ਕੰਮ ਸ਼ੁਰੂ ਕਰਨਗੇ, ਉਹਨਾਂ ਨੂੰ ਇਕੱਠੀ ਕਰਨੀ ਸੌਖੀ ਹੈ।
ਹੁਣ ਪਰਾਲੀ ਹੈ।
ਹਾਂਜੀ।
ਪਰਾਲੀ ਨੂੰ ਆਪਾਂ ਪਹਿਲਾਂ ਇਸ ਕ੍ਰਸ਼ਰ ਨਾਲ ਕ੍ਰਸ਼ ਕਰਾਂਗੇ।
ਲਓ ਜੀ, ਦਿਖਾਓ।
ਇਹ ਕ੍ਰਸ਼ਰ ਹੈ ਸਾਡਾ।
ਅੱਛਾ ਜੀ।
ਪਹਿਲਾਂ ਪਰਾਲੀ ਨੂੰ ਚਾਵਲ ਦੇ ਛਿਲਕੇ ਦੇ ਦਾਣੇ ਜਿੰਨਾ ਲੈ ਕੇ ਆਵਾਂਗੇ।
ਅੱਛਾ ਜੀ।
ਫਿਰ ਪਰਾਲੀ ਆਪਣੀ ਮਸ਼ੀਨ 'ਚ ਜਾਊਗੀ।
ਲਓ ਜੀ, ਕਰੋ ਚੈੱਕ ਜੀ।
ਠੀਕ ਹੈ।
ਅੱਛਾ, ਆਹ ਮਸ਼ੀਨ ਆ ਪਰਾਲੀ ਨੂੰ ਰਗੜਨ ਵਾਲੀ।
ਪਰਾਲੀ ਨੂੰ ਕੁਤਰ ਦਿੰਦੀ ਹੈ।
ਅੱਛਾ, ਆ ਜਿਹੜਾ ਤੁਸੀਂ ਆ ਬਰਾਦਾ ਕੁਤਰ ਕੇ ਰੱਖਿਆ ਬਾਈ ਜੀ, ਇਹ ਕਾਹਦਾ ਜੀ?
ਇਹ ਸਾਡਾ ਸਰਸੋਂ ਦੀ ਤੂੜੀ, ਮਸਟਰਡ।
ਅੱਛਾ ਜੀ। ਲਓ ਜੀ, ਇਹ ਜਿਹੜੇ ਸਰੋਂ ਦੇ ਆਪਣੇ ਡੱਕੇ ਹੁੰਦੇ ਨੇ ਨਾ ਜੀ, ਆਪਾਂ ਸਰੋਂ ਉੱਪਰੋਂ ਲਾਪਰ ਲੈਂਦੇ ਆ, ਮਗਰ ਡੱਕੇ ਬਚੇ ਨੇ, ਉਹਦਾ ਕ੍ਰਸ਼ ਕਰਕੇ, ਅੱਛਾ, ਇਹਦਾ ਵੀ ਬਣ ਜਾਂਦਾ।
ਇਹਦਾ ਵੀ ਬਣ ਜਾਂਦਾ।
ਮਤਲਬ ਕਿ ਵੇਸਟ ਲੱਕੜ ਦਾ ਮਟੀਰੀਅਲ ਕੋਈ
ਬਾਊ ਜੀ, ਕੋਈ ਵੀ ਐਗਰੀਕਲਚਰ ਪਦਾਰਥ ਹੋਵੇ, ਕੋਈ ਵੀ ਆਰਗੈਨਿਕ ਪਦਾਰਥ ਹੋਵੇ ਜੀ, ਚਾਹੇ ਐਗਰੀਕਲਚਰ ਹੋਵੇ ਚਾਹੇ ਆਰਗੈਨਿਕ ਹੋਵੇ, ਉਹਦਾ ਪਾਰਟੀਕਲ ਸਾਈਜ਼ ਜਿਹੜਾ ਹੁੰਦਾ ਚਾਹੀਦਾ ਤਾਂ ਇੱਕ ਜਾਂ ਤਾਂ ਪਾਊਡਰ ਹੋਵੇ, 1 mm ਹੋਵੇ ਜਾਂ ਜ਼ਿਆਦਾ ਤੋਂ ਜ਼ਿਆਦਾ ਫੱਕ ਦੇ ਸਾਈਜ਼ ਜਿੰਨਾ ਹੋਵੇ।
ਵੇਸਟ ਜਿਹੜਾ
ਜੇ ਨਹੀਂ ਹੈ ਤਾਂ ਆਪਾਂ ਨੂੰ ਕ੍ਰਸ਼ਰ ਲਾਣਾ ਪੈਣਾ।
ਠੀਕ ਹੈ।
1 mm ਤੋਂ ਲੈ ਕੇ 4 mm ਦਾ ਸਾਈਜ਼ ਚੱਲੂਗਾ। 5 ਤੋਂ 8% ਮਾਲ ਦੇ ਵਿੱਚ ਮੋਇਸਚਰ ਹੋਣਾ ਚਾਹੀਦਾ। ਜੇ 20% ਹੈ ਤਾਂ ਆਪਾਂ ਨੂੰ ਡਰਾਈ ਕਰਨਾ ਪਊਗਾ।
ਬਿਲਕੁਲ। ਅੱਛਾ ਬਾਈ ਜੀ, ਕਿੰਨੀ ਮਤਲਬ ਮਹੀਨੇ ਦੀ, ਮੰਥਲੀ ਕਹਿ ਲਈਏ, ਇਨਕਮ ਬੰਦਾ ਜਨਰੇਟ ਕਰ ਸਕਦਾ ਹੈ ਜੇ ਆ ਕੰਮ ਸ਼ੁਰੂ ਕਰੇ?
ਬਾਊ ਜੀ, ਜੇ ਬੰਦਾ ਆਪਣਾ ਕੰਮ ਕਰੇ ਔਰ ਜੇ ਬੰਦਾ 8 ਘੰਟੇ ਮਸ਼ੀਨ ਚਲਾਵੇ ਔਰ ਰੋਜ਼ ਦਾ 4 ਟਨ ਮਾਲ ਬਣਾ ਸਕਦਾ ਘੰਟੇ 'ਚ, ਕਿਉਂਕਿ 500 ਕਿਲੋ ਪ੍ਰੋਡਕਸ਼ਨ ਆਪਣੀ ਮਸ਼ੀਨ।
ਅੱਛਾ, 1 ਘੰਟੇ ਦੀ 500 ਕਿਲੋ ਦੀ ਪ੍ਰੋਡਕਸ਼ਨ 5 ਕੁਇੰਟਲ 1 ਘੰਟੇ ਦਾ ਜਿਹੜਾ ਪ੍ਰੋਡਕਸ਼ਨ ਕਰਦੀ ਹੈ ਜੀ।
ਪ੍ਰੋਡਕਸ਼ਨ ਹੈ। 8 ਘੰਟੇ ਚੱਲੀ, 4 ਟਨ ਮਾਲ ਬਣ ਗਿਆ।
ਓਕੇ ਜੀ, ਹਾਂਜੀ।
ਹੁਣ ਉਹ 4 ਟਨ ਮਾਲ ਬਣਾਏਗਾ, ਜਿਹੜਾ ਉਹਦਾ ਮਾਲ ਹੈ, ਮੰਨ ਲਓ ਫੱਕ ਹੈ ਫੱਕ ਦੀ ਗੱਲ ਕਰਦਾ। ਫੱਕ ਆਪਾਂ ਨੂੰ ਮਿਲ ਜਾਂਦੀ ਹੈ ਜਦੋਂ ਸ਼ੈਲਰ ਚੱਲਦੇ ਨੇ ਤਾਂ ਫੱਕ ਦਾ ਰੇਟ ਹੋ ਜਾਂਦਾ 3.5 ਰੁਪਏ ਕਿਲੋ।
ਅੱਛਾ ਜੀ।
ਜਦੋਂ ਸ਼ੈਲਰ ਬੰਦ ਹੋ ਜਾਂਦੇ ਆ ਤਾਂ ਫੱਕ ਦਾ ਰੇਟ ਹੋ ਜਾਂਦਾ 6 ਰੁਪਏ ਕਿਲੋ।
6 ਰੁਪਏ, ਡਬਲ ਡਬਲ ਦੇ ਨੇੜੇ ਪਹੁੰਚ ਜਾਂਦਾ ਜੀ।
ਤਾਂ ਆਪਾਂ ਨੇ ਕੀ ਕਰਨਾ, ਹੁਣ ਜਿਵੇਂ ਸਰਦੀਆਂ, ਹੁਣ ਫੱਕ ਦੇ ਹੁਣ ਸ਼ੈਲਰ ਆਪਣੇ ਜੀਰੀ ਆਣੀ ਸ਼ੁਰੂ ਹੋ ਗਈ ਹੈ, ਹੁਣ ਆਪਣੇ ਫੱਕ ਸ਼ੈਲਰ ਚੱਲਣੇ ਸਟਾਰਟ ਹੋ ਜਾਣਗੇ।
ਹੋ ਗਏ ਜੀ, ਬਿਲਕੁਲ।
ਤਾਂ ਹੁਣ ਆਪਾਂ ਨੇ ਉਹ ਦੇਖਣਾ ਆਪਣੀ ਪਰਚੇਸਿੰਗ ਪਾਵਰ ਕਿੰਨੀ ਆ।
ਸਟੋਰ ਕਰਨਾ ਲੈ ਕੇ।
ਹਾਂ, ਜੇ ਆਪਾਂ ਨੂੰ ਹੁਣ ਆਪਣਾ ਫੱਕ ਦਾ ਟਾਈਮ ਆ ਗਿਆ, 3.5 ਰੁਪਏ ਕਿਲੋ ਆਪਾਂ ਨੂੰ ਫੱਕ ਮਿਲ ਗਈ।
ਜੀ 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 ਜੀ
ਮੈਨੂੰ 1 ਰੁਪਏ 50 ਪੈਸੇ ਲੇਬਰ ਦਾ ਖਰਚਾ ਪੈਣਾ, 50 ਪੈਸੇ ਬਿਜਲੀ ਦਾ ਖਰਚਾ ਪੈਣਾ।
ਜੀ ਜੀ
ਮੈਨੂੰ 1 ਰੁਪਏ ਕਿਲੋ ਕਾਸਟਿੰਗ ਪੈਣੀ ਹੈ, ਮੈਨੂੰ 4.5 ਰੁਪਏ ਘਰੇ ਪੈ ਜਾਣੀ ਆ ਉਹ। ਠੀਕ ਹੈ, ਜਿਹੜਾ ਮੇਰੀ ਬ੍ਰਿਕਟ ਬਣੀ, ਮੇਰੀ 8 ਤੋਂ 9 ਰੁਪਏ ਕਿਲੋ ਵਿਕ ਜਾਣੀ ਹੈ।
ਡਬਲ।
ਡਬਲ।
ਲਓ ਜੀ, 8 ਤੋਂ 9 ਰੁਪਏ ਕਿਲੋ ਵਿਕ ਜਾਂਦੀ ਹੈ ਬਾਈ ਜੀ ਕਹਿੰਦੇ, ਤੇ ਈਜ਼ੀਲੀ ਇਹ ਮਾਲ ਸਟਾਕ ਤੇ ਨਹੀਂ ਕਰਨਾ ਪੈਂਦਾ ਬੰਦੇ ਨੂੰ। ਆਜੋ ਨਾਲ ਨਾਲ, ਵਿਕਦਾ ਵਿਕੀ ਜਾਂਦਾ ਨਾਲ ਨਾਲ ਜੀ ਇਹ।
ਬਾਊ ਜੀ, ਮਾਲ ਸਟਾਕ ਵੀ ਕਰ ਸਕਦਾ ਹੈ। ਹੁਣ ਜਿਵੇਂ ਫੱਕ ਮਹਿੰਗੀ ਹੋ ਰਹੀ ਹੈ ਤਾਂ ਤੁਸੀਂ ਉਸ ਟਾਈਮ ਸਟਾਕ ਵੀ ਕਰ ਸਕਦੇ ਹੋ। ਤੁਹਾਡੇ ਕੋਲ ਜੇ ਤੁਸੀਂ ਸਟਾਕ ਕਰਨਾ ਹੈ, ਤੁਹਾਡੇ ਕੋਲ 40 ਬਾਈ 40 ਦੇ ਦੋ ਸ਼ੈੱਡ ਹੋਣੇ ਚਾਹੀਦੇ ਆ।
ਲਓ ਜੀ, ਕਰੀ ਚੱਲੋ ਸਾਰਾ ਦਾਇਰਾ ਇਸ ਕੰਮ ਦਾ, ਕਿਵੇਂ ਤੁਸੀਂ ਸ਼ੁਰੂ ਕਰਨਾ ਹੈ, ਸਾਰਾ ਸਿਨਾਰੀਓ ਤੁਹਾਡੇ ਸਾਹਮਣੇ ਆ ਗਿਆ। ਅੱਛਾ ਬਾਈ ਜੀ, ਆਹ ਮਸ਼ੀਨ ਸੇਮ ਉਹੀ ਹੈ?
ਆਹੀ ਸੇਮ ਮਸ਼ੀਨ।
ਅੱਛਾ, ਲਓ ਜੀ, ਆਹ ਨਵੇਂ ਦੇ ਵਿੱਚ ਤੁਹਾਨੂੰ ਇਸ ਹਾਲਤ ਦੇ ਵਿੱਚ ਮਿਲ ਜੂਗੀ। ਇਹ ਬਾਈ ਯੂਜ਼ ਕਰਦੇ ਨੇ ਇੱਥੇ, ਡੈਮੋ ਕਹਿ ਲਓ ਜਾਂ ਆਪਣੇ ਪਰਸਨਲੀ ਕੰਮ ਲਈ ਯੂਜ਼ ਕਰਦੇ ਨੇ। ਜਿਹੜੀਆਂ ਤੁਹਾਨੂੰ ਲੱਕੜਾਂ ਮੈਂ ਸਟਾਰਟਿੰਗ 'ਚ ਦਿਖਾਈਆਂ ਸੀ ਬਲਦੀਆਂ ਪਈਆਂ, ਇਸ ਮਸ਼ੀਨ ਤੋਂ ਬਣੀਆਂ, ਉਹ ਚੈੱਕ ਕਰਾਓ ਬਾਈ ਜੀ ਇੱਧਰ।
ਆਹ ਦੇਖੋ ਜੀ।
ਜ਼ੂਮ ਕਰੋ, ਇੱਧਰ ਵਿਖਾਓ ਜੀ, ਆਹ ਕਰੋ ਚੈੱਕ ਜੀ। ਇਸ ਤਰ੍ਹਾਂ ਕਰਕੇ ਬਾਲਣ ਬਲਦਾ ਜੀ। ਤੇ ਤੁਸੀਂ ਤਾਂ ਇਕੱਲਾ ਤਿਆਰ ਹੀ ਕਰਦੇ ਹੋ, ਉਹ ਤਾਂ ਨਹੀਂ ਤੁਸੀਂ ਤਿਆਰ ਕਰਦੇ?
ਨਹੀਂ ਨਹੀਂ ਨਹੀਂ।
ਅੱਛਾ ਬਾਈ, ਇਹ ਨਾ ਸੋਚ ਲਿਓ ਵੀ ਕਿਤੇ ਆਹ ਬਾਈ ਜਿਹੜੇ ਜਿਨ੍ਹਾਂ ਦੀ ਵੀਡੀਓ ਬਣਾ ਰਹੇ ਆ ਕਿ ਉਹ ਬਾਲਣ ਤਿਆਰ ਕਰਦੇ ਨੇ। ਜਿਹੜਾ ਤਿਆਰ ਹੋ ਰਹੀਆਂ ਲੱਕੜਾਂ ਇਹਨਾਂ ਤੋਂ, ਜਿਹੜਾ ਫਿਊਲ ਆ, ਉਹ ਸਿਰਫ ਵਿਖਾਉਣ ਲਈ ਆ ਆਪਾਂ ਨੂੰ ਵੀ ਆਹ ਜਿਹੜੀ ਚੀਜ਼ ਆ ਬਣਦੀ ਆ। ਅੱਛਾ ਬਾਈ ਜੀ, ਆਹ ਮਸ਼ੀਨਾਂ ਨੇ ਜਿਹੜੀਆਂ ਵੀ ਸੇਮ ਹੀ ਨੇ ਜੀ? ਲਓ ਜੀ, ਆਹ ਦਿਖਾਓ, ਆ ਜਾਓ ਸਾਰੀਆਂ ਜੀ ਬਾਈ ਜੀ।
ਸੇਮ ਹੀ ਨੇ ਬਾਊ ਜੀ। ਇਹਦੇ ਵਰਮੇ ਨੇ।
ਅੱਛਾ ਜੀ।
ਇਹ ਮੈਂ ਤੁਹਾਨੂੰ ਇਹਦੇ ਵਰਮੇ ਦੱਸ ਦਿੰਦਾ ਕੀ ਗੱਲ ਹੈ।
ਲਓ ਜੀ, ਦਿਖਾਓ।
ਹੁਣ ਇਹ ਵਰਮਾ ਹੈ।
ਅੱਛਾ ਜੀ।
ਇਹ ਵਰਮੇ ਦੀ ਐਂਡ ਵਾਲੀ ਟਿਪ ਹੈ।
ਜੀ ਜੀ।
ਇਹ ਜਦੋਂ ਟਿਪ ਚੱਲਦੀ ਹੈ ਤਾਂ ਇਹ ਐਵੇਂ ਹੌਲੀ ਹੌਲੀ ਘਸ ਜਾਂਦੀ ਹੈ। ਆਹ ਦੇਖੋ, ਛੋਟੀ ਹੋ ਗਈ ਨਾ ਇਹ?
ਹਾਂ ਜੀ, ਹਾਂ।
ਇਹ ਹੌਲੀ ਹੌਲੀ ਘਸ ਜਾਂਦੀ ਹੈ। ਓਕੇ। ਇਹ ਵੀ ਘਸਦੀ ਹੈ, ਇਹ ਵੀ ਘਸਦੀ ਹੈ।
ਕਿਉਂਕਿ ਜ਼ੋਰ ਲੱਗ ਕੇ ਚੱਲਦਾ ਜੀ।
ਤੇ ਇਹਦੇ ਚ ਅਸੀਂ ਇੱਕ ਹਾਰਡ 5 ਦੀ ਵੈਲਡਿੰਗ ਰੌਡ ਯੂਜ਼ ਕਰਦੇ ਹਾਂ। ਇਹ ਬੇਸਿਕਲੀ ਐਲੋਏ ਹੈ।
ਅੱਛਾ ਜੀ।
ਕਿਉਂਕਿ 400 ਡਿਗਰੀ ਟੈਂਪਰੇਚਰ ਹੈ, 450 ਤੇ ਪ੍ਰੈਸ਼ਰ ਵੀ ਪੈ ਰਿਹਾ।
ਪ੍ਰੈਸ਼ਰ ਵੀ ਪੈਂਦਾ ਜੀ।
ਇਹ ਨਿੱਬ ਘਸਦੀ ਹੈ ਸਾਡੀ ਬਸ।
ਨਿੱਬ ਘਸਦੀ, ਮੈਲਟ ਵੀ ਹੋ ਜਾਂਦੀ, ਉਹ ਗਰਮ ਹੋ ਕੇ।
ਹਾਂਜੀ, ਹਾਂਜੀ, ਹਾਂਜੀ। ਤਾਂ ਹੀ ਅਸੀਂ 4 ਘੰਟੇ ਬਾਅਦ ਇਹਨੂੰ ਕੱਢਣਾ ਹੈ, ਨਵਾਂ ਲਾ ਦੇਣਾ ਹੈ। ਇਹਨੂੰ ਰੈਸਟ ਮਿਲਣਾ ਚਾਹੀਦਾ ਹੈ।
ਹਾਂਜੀ, ਲਓ ਜੀ, ਕਰੋ ਚੈੱਕ ਜੀ।
ਇਹ ਬਰਮਾ ਤੁਹਾਨੂੰ ਮਸ਼ੀਨ ਦੇ ਨਾਲ ਇੱਕ ਮਿਲੂਗਾ, ਦੋ ਤੁਹਾਨੂੰ ਐਕਸਟਰਾ ਖਰੀਦਣੇ ਪੈਣਗੇ।
ਅੱਛਾ ਜੀ, ਇਹ ਤੁਹਾਡੇ ਕੋਲੋਂ ਮਿਲ ਜਾਂਦੇ ਨੇ?
ਇਹ ਸਾਡੇ ਕੋਲੋਂ ਮਿਲ ਜਾਂਦੇ ਆ, ਤਾਂ ਕਿ ਤੁਸੀਂ ਇਹਨੂੰ 4 ਘੰਟੇ ਬਾਅਦ ਕੱਢਿਓ, ਨਵੀਂ ਲਾਈ ਜਾਓ ਤੇ ਤੁਹਾਡੀ ਪ੍ਰੋਡਕਸ਼ਨ ਨਾ ਰੁਕੇ।
ਬਿਲਕੁਲ ਜੀ।
ਜਦ ਤੱਕ ਤੁਸੀਂ ਇਹਨੂੰ ਮੇਨਟੇਨ ਕਰਦੇ ਰਹੋਗੇ, ਇਹਨੂੰ ਵੈਲਡਿੰਗ ਕਰਕੇ ਗ੍ਰਾਈਂਡਰ ਹੀ ਮਾਰਨਾ ਬਸ ਉੱਪਰ, ਵਾਲ ਚੜ੍ਹਾ ਕੇ, ਬਸ।
ਸਾਰਾ ਪ੍ਰੋਸੈਸ ਦੱਸੀ ਜਾਂਦੇ ਨੇ, ਬਾਕੀ ਜਦੋਂ ਤੁਸੀਂ ਲੈਣ ਆਓਗੇ ਉਦੋਂ ਵੀ ਦੱਸ ਦੇਣਗੇ।
ਬਿਲਕੁਲ।
ਆ ਜਾਓ ਮੇਰੇ ਨਾਲ ਬਾਈ ਜੀ। ਅੱਛਾ, ਆਹ ਮਸ਼ੀਨ ਆ। ਅੱਛਾ, ਇੱਕ ਗੱਲ ਬਾਈ ਦੱਸ ਦਿਓ ਮੇਰੇ ਚੈਨਲ ਥਰੂ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ, ਮਾਣ ਤਾਣ?
ਮਾਣ ਤਾਣ ਭਾਜੀ ਭਾਜੀ, ਗੱਲ ਇਹ ਹੈ, ਮਾਣ ਤਾਣ ਇਹ ਮਿਲੂਗਾ, ਜਿਹੜੇ ਬੰਦੇ ਤੁਹਾਡੇ ਆਣਗੇ, ਹਾਂਜੀ, ਉਹ ਉਹਨਾਂ ਨੂੰ ਅਸੀਂ ਇੱਕ ਸਕਰੂ ਫ੍ਰੀ ਦੇਵਾਂਗੇ।
ਕਰਨਾ ਪਊਗਾ। ਲਓ ਜੀ, ਚੱਕੋ।
25,000 ਦਾ ਸਕਰੂ ਹੈ।
ਲਓ ਜੀ।
ਫ੍ਰੀ ਦੇਵਾਂਗੇ।
ਚੱਕੋ ਜੀ, ਕਿੰਨੀ ਆਫ ਕਰਤੀ ਆਪਾਂ।
ਜੀ, ਜੀ, ਜੀ।
ਤੁਸੀਂ ਬਾਈ ਜੀ ਹੋਰਾਂ ਦਾ ਨੰਬਰ ਆ ਜਾਊਗਾ, ਕੰਟੈਕਟ ਕਰਕੇ ਤੇ ਆ ਸਕਦੇ ਹੋ। ਬਾਈ ਜੀ, ਨੈਕਸਟ ਕਿਹੜੀ ਮਸ਼ੀਨ ਦਿਖਾਓਗੇ ਹੋਰ?
ਨੈਕਸਟ ਭਾਜੀ, ਤੁਹਾਨੂੰ ਅਸੀਂ ਡੀਵਾਟਰਿੰਗ ਮਸ਼ੀਨ ਦਿਖਾਉਣ ਵਾਲੇ ਹਾਂ।
ਅੱਛਾ ਜੀ।
ਡੀਵਾਟਰਿੰਗ ਮਸ਼ੀਨ, ਅੱਜ ਕੱਲ ਤੁਹਾਨੂੰ ਪਤਾ ਹਰ ਇੱਕ ਡੇਅਰੀ ਫਾਰਮ ਤੇ, ਹਾਂਜੀ, ਗੋਬਰ ਗੈਸ ਪਲਾਂਟ ਤੇ, ਜੀ, ਮੁਰਗੀ ਫਾਰਮ ਤੇ, ਹਰ ਇੱਕ ਜਗ੍ਹਾ ਤੁਹਾਨੂੰ ਪਤਾ ਗੋਹਾ ਵੀ ਨਿਕਲਦਾ ਹੈ, ਮੁਰਗੀ ਦੀ ਬਿੱਠਾਂ ਵੀ ਨਿਕਲਦੀਆਂ ਹੈ।
ਜੀ ਜੀ, ਬਿਲਕੁਲ ਜੀ। ਨਿਕਲਦੀਆਂ ਜੀ, ਬਿਲਕੁਲ।
ਪਿਗਰੀ ਫਾਰਮ ਵੀ ਹੈ ਆਪਣੇ, ਬਥੇਰੇ ਫਾਰਮ ਹੈ। ਜੀ। ਉਹਨਾਂ ਵਾਸਤੇ ਇੱਕ ਸਮੱਸਿਆ ਆਉਂਦੀ ਹੈ, ਉਹ ਜਿਹੜਾ ਵੇਸਟ ਹੈ, ਉਹ ਬਿੱਠਾਂ ਨੂੰ ਜਾਂ ਗੋਹੇ ਨੂੰ, ਜੀ, ਉਹ ਕਿਵੇਂ ਸੰਭਾਲ ਸਕਣ। ਬਿਲਕੁਲ। ਤੁਹਾਨੂੰ ਵੀ ਪਤਾ ਬੜੀ ਬੜੀ ਗਊਸ਼ਾਲਾ, ਉਹਨਾਂ ਨੂੰ ਗੋਬਰ ਦੀ ਬੜੀ ਪ੍ਰੋਬਲਮ ਆਉਂਦੀ ਹੈ।
ਆਉਂਦੀ ਹੈ ਜੀ, ਆਉਂਦੀ ਹੈ ਜੀ।
ਗੋਬਰ ਅੱਜ ਕੱਲ ਮਤਲਬ ਲੇਬਰ ਨਹੀਂ ਮਿਲਦੀ।
ਨਹੀਂ ਮਿਲਦੀ।
ਹੁਣ ਇਹ ਮਸ਼ੀਨ ਬਣਾਈ ਹੈ ਅਸੀਂ ਜਾਲੀ ਕੋਲ। ਜੇ ਇਹ ਮਸ਼ੀਨ ਬਣਾਈ ਹੈ, ਗੋਬਰ ਦਾ ਪਾਣੀ ਅਲੱਗ ਕਰ ਦੂਗੀ, ਪਾਊਡਰ ਅਲੱਗ ਕਰ ਦੂਗੀ।
ਚੱਲੀਏ ਕੋਲ ਜੀ ਆਪਾਂ ਇਹਦੇ, ਦੇਖੀਏ। ਆ ਜਾਓ ਬਾਈ ਜੀ, ਕੇਰਾਂ ਕੋਲ ਚੱਲੀਏ ਇਹਦੇ। ਹਾਂਜੀ। ਤੇ ਫਿਰ ਦੇਖਦੇ ਆਂ ਜੀ ਕੀ ਇਹਦਾ ਮਸਲਾ, ਕਿਵੇਂ ਚੱਲਦੀ ਹੈ ਜੀ। ਐਂ ਦੀ ਆ ਜਾਈਏ, ਹਨਾ? ਲਓ ਜੀ, ਆ ਜਾ ਬਾਈ, ਕੇਰਾਂ ਵਿਖਾ ਕੋਲੋਂ ਆਣ ਕੇ ਬਾਈ, ਕੀ ਪ੍ਰੋਸੈਸ ਹੈ।
ਬਾਊ ਜੀ, ਇਹ ਦੇਖੋ, ਇਹ ਅਸੀਂ ਤੁਹਾਨੂੰ ਫਿਲਟਰ ਖੋਲ ਕੇ ਦਿਖਾਤਾ।
ਲਓ ਜੀ, ਆ ਚੈੱਕ ਕਰੋ।
ਹਾਂ।
ਆ ਫਿਲਟਰ ਖੋਲ ਕੇ ਬਾਈ ਨੇ ਦਿਖਾਤਾ ਹੈ ਜੀ।
ਇਹ ਗੋਬਰ ਦਾ ਪਾਣੀ ਅੱਡ ਕਰ ਰਹੀ ਹੈ, ਪਾਊਡਰ ਅਲੱਗ ਕਰ ਰਹੀ ਹੈ।
ਇਹ ਮਸ਼ੀਨ ਜਿਹੜਾ ਗੋਬਰ ਹੈ, ਗੋਹਾ ਕਹਿ ਲਓ, ਉਹਦਾ ਪਾਣੀ ਅੱਡ ਕਰੀ ਜਾਂਦੀ ਹੈ ਤੇ ਸੁੱਕਾ ਪਦਾਰਥ ਜਿਹੜਾ ਇੱਧਰ ਡਿੱਗੀ ਜਾਂਦਾ।
ਹਾਂਜੀ, ਹਾਂਜੀ, ਹਾਂਜੀ।
ਅੱਛਾ ਬਾਈ ਜੀ, ਇੱਕੋ ਵਾਰ 'ਚ ਹੀ ਹੋ ਜਾਂਦਾ ਕਿ ਦੁਬਾਰੇ ਦੁਬਾਰੇ ਪਾਉਣਾ ਪੈਂਦਾ ਜੀ ਇਹ?
ਨਹੀਂ ਬਾਊ ਜੀ, ਇੱਕੋ ਵਾਰ 'ਚ ਹੋ ਜਾਂਦਾ ਹੈ।
ਅੱਛਾ ਜੀ।
ਜਿਹੜੀ ਤੁਹਾਡੀ ਖਾਦ ਬਣਨ ਨੂੰ 45 ਤੋਂ 90 ਦਿਨ ਲੱਗਦੇ ਸੀਗੇ, ਉਹ ਖਾਦ ਤੁਹਾਡੀ 7 ਤੋਂ 10 ਦਿਨ 'ਚ ਤਿਆਰ ਹੈ।
ਜੀ, ਜੀ। ਅੱਛਾ ਜੀ, ਬਾਅਦ 'ਚ ਥੋੜਾ ਚਿਰ ਸੁਕਾਉਣੀ ਪੈਂਦੀ ਹੈ?
ਬਸ ਕੁਛ ਨਹੀਂ, ਸੜਾਉਣ ਲਈ ਟਾਈਮ ਚਾਹੀਦਾ ਬਸ। ਬੋਰੀ 'ਚ ਪੈਕ ਕਰਕੇ ਮੂੰਹ ਖੁੱਲ੍ਹਾ ਛੱਡ ਦਿਓ।
ਲਓ ਜੀ, ਕਰੋ
ਹੁਣ ਇਹਦਾ ਖਾਦ ਬਣਾਉਣ ਦਾ ਇੱਕ ਤਰੀਕਾ, ਉਹ ਦੱਸੂਗਾ ਮੈਂ ਤੁਹਾਨੂੰ ਛੋਟਾ ਜਿਹਾ।
ਅੱਛਾ ਜੀ।
ਜਿਵੇਂ ਪਾਊਡਰ ਨਿਕਲਿਆ, ਜੀ, ਇਸ ਪਾਊਡਰ ਦੇ ਵਿੱਚ 20 ਤੋਂ 25% ਮੋਇਸਚਰ ਹੈ।
ਅੱਛਾ ਜੀ।
ਜੀਵਾਣੂਆਂ ਨੂੰ ਜਿੰਦਾ ਰੱਖਣ ਵਾਸਤੇ।
ਜੀ, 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 ਬਿਲਕੁਲ।
ਜੀਵਾਣੂਆਂ ਨੂੰ ਜਿੰਦਾ ਰੱਖਣ ਵਾਸਤੇ ਜਿਹੜਾ ਪਾਊਡਰ ਹੈ, ਜੀ, ਜੀ। ਇਹ 20 ਤੋਂ 25% ਮੋਇਸਚਰ ਹੈ।
ਜੀ, ਜੀ।
ਅਸੀਂ ਇਹ ਜਿਹੜਾ ਪਾਣੀ ਨਿਚੋੜ ਕੇ ਨਿਕਲਦਾ ਹੈ, ਇਹਨੂੰ 200 ਲੀਟਰ ਦੇ ਡਰਮ ਚ ਲੈਂਦੇ ਹਾਂ।
ਹਾਂਜੀ, ਹਾਂਜੀ। ਅੱਛਾ ਜੀ।
ਇਹਦੇ ਚ ਮਿਲਾਉਂਦੇ ਹਾਂ 1 ਕਿਲੋ ਗੁੜ, 1 ਕਿਲੋ ਬੇਸਨ, 2 ਕਿਲੋ ਖੱਟੀ ਲੱਸੀ, 2 ਕਿਲੋ ਦੇਸੀ ਗਊ ਦਾ ਗੋਬਰ।
ਅੱਛਾ ਜੀ। ਅੱਛਾ ਜੀ। ਜੀ, ਜੀ। ਜੀ, ਜੀ।
ਇਹਨੂੰ 15 ਮਿੰਟ ਸਵੇਰੇ ਘੁਮਾਉਂਦੇ ਹਾਂ।
ਅੱਛਾ ਜੀ।
15 ਮਿੰਟ ਸ਼ਾਮ ਨੂੰ ਘੁਮਾਉਂਦੇ ਹਾਂ।
ਜੀ, ਜੀ।
ਘੜੀ ਦੇ ਸਿੱਧੇ ਚੱਕਰ ਚ ਘੁਮਾਉਂਦੇ ਹਾਂ।
ਅੱਛਾ ਜੀ।
ਉਹਦੇ ਅੰਦਰ ਜੀਵ ਅੰਮ੍ਰਿਤ ਬਣ ਜਾਂਦਾ।
ਅੱਛਾ ਜੀ, ਮਤਲਬ?
ਉਹ ਪਾਣੀ ਦੇ ਅੰਦਰ।
ਅੱਛਾ ਜੀ।
ਬੈਕਟੀਰੀਆ ਬਣ ਜਾਂਦਾ ਹੈ।
ਅੱਛਾ ਜੀ।
ਫਿਰ ਉਹ ਇਸ ਚੂਰੇ ਦਾ ਬੈੱਡ ਬਣਾਉਂਦੇ ਆ, ਉਸ ਪਾਊਡਰ ਨੂੰ, ਉਸ ਪਾਣੀ ਨੂੰ ਉਹਦੇ ਉੱਪਰ ਛਿੜਕਦੇ ਆ। ਜੀ ਜੀ। 7 ਤੋਂ 10 ਦਿਨ ਹਵਾ ਲਵਾਉਂਦੇ, ਕਾਲੀ ਚਾਹ ਪੱਤੀ ਦੀ ਤਰ੍ਹਾਂ ਖਾਦ ਬਣ ਜਾਂਦੀ ਹੈ, ਬੋਲਦੇ ਬਲੈਕ ਗੋਲਡ ਆਰਗੈਨਿਕ ਫਰਟੀਲਾਈਜ਼ਰ।
ਅੱਛਾ ਜੀ।
ਇਹ ਦੁਬਈ, ਕੁਵੈਤ, ਸਾਰੀ ਜਗ੍ਹਾ ਐਕਸਪੋਰਟ ਹੋ ਰਿਹਾ ਹੈ।
ਅੱਛਾ ਜੀ।
ਇਹ ਜਿਸ ਕੋਲ ਇਹ ਮਸ਼ੀਨ ਹੈਗੀ ਹੈ, ਉਹ ਇਹ ਪਦਾਰਥ ਨੂੰ ਐਕਸਪੋਰਟ ਕਰ ਸਕਦਾ ਹੈ, ਨਹੀਂ ਤਾਂ ਗੋਹਾ ਵੇਸਟ ਹੈ।
ਜੀ ਜੀ। ਗੋਹਾ ਵੇਸਟ।
ਮਤਲਬ ਗੋਹੇ ਚੋਂ ਸੋਨਾ ਕੱਢਣ ਵਾਲੀ ਮਸ਼ੀਨ ਹੈ।
ਕਿਵੇਂ ਆ ਜੀ ਇਹ? ਦੇਖੋ ਤੁਸੀਂ, ਇਹ ਦਿਖਾਓ ਮਾੜਾ ਜਿਹਾ, ਕਿੰਨੇ ਦੀ ਪੈਂਦੀ, ਕੀ ਕਾਸਟ
ਇਹ ਬਾਊ ਜੀ 2,90,000 ਦੀ ਮਸ਼ੀਨ ਹੈ, ਫੁੱਲੀ ਆਟੋਮੈਟਿਕ ਹੈ।
ਅੱਛਾ ਜੀ।
ਮਾਲ ਬਸ ਟੈਂਕੀਆਂ ਬਣਾਉਣੀ ਹੈ 8 ਬਾਈ 8 ਦੀ, 6 ਫੁੱਟ ਡੂੰਘੀਆਂ।
ਲਓ ਜੀ, ਕਰੋ ਚੈੱਕ, ਪਰਾਂ ਬਣੀਆਂ ਹੋਈਆਂ ਟੈਂਕੀਆਂ ਦਿਖਾਓ ਬਾਈ ਜੀ, ਟੈਂਕੀਆਂ। ਆਹ ਟੈਂਕੀਆਂ ਬਣੀਆਂ ਹੋਈਆਂ ਦਿਖਾਓ ਜੀ ਮਾੜੀਆਂ ਜਿਹੀਆਂ।
8 ਬਾਈ 8 ਦੀ 6 ਫੁੱਟ ਡੂੰਘੀ ਟੈਂਕੀ ਕਰਨੀ ਹੈ, ਆਪਣਾ ਸਾਰਾ ਗੋਹਾ ਇਕੱਠਾ ਕਰੋ, ਪਾਣੀ ਨਾਲ ਮਿਕਸ ਕਰੋ, ਪੰਪ ਸਾਡਾ ਚੱਕੂਗਾ, ਮਸ਼ੀਨ 'ਚ ਭੇਜੂਗਾ, ਪਾਣੀ ਅਲੱਗ ਕਰ ਦੂਗਾ।
ਨਹੀਂ, ਗੋਹਾ ਕਿੱਥੇ ਪਾਉਣਾ ਬਾਈ ਜੀ ਇਹਦਾ?
ਆਹ ਟੈਂਕੀ ਦੇ ਅੰਦਰ।
ਅੱਛਾ, ਨੀਚੇ ਪਾਉਣਾ, ਆਪਣੇ ਆਪ ਥੱਲੋਂ ਤਾਂਹ ਨੂੰ ਚੁੱਕ ਲਓ ਜੀ, ਕਰੋ ਚੈੱਕ ਬਾਈ, ਟੈਂਕੀ ਦਿਖਾਓ ਜਿਹ 'ਚ ਗੋਹਾ ਪਾਉਣਾ, ਦਿਖਾਤੀ?
ਆਪਣੇ ਆਪ ਥੱਲੋਂ ਤਾਂਹ ਚੱਕੂਗਾ।
ਆਹ ਦਿਖਾਓ ਜੀ। ਹਾਂ, ਆਹ ਟੈਂਕੀ ਦੇ ਵਿੱਚੋਂ ਗੋਹਾ ਚੱਕਣਾ ਮਸ਼ੀਨ ਨੇ।
ਸਾਡਾ ਪੰਪ ਚੱਕੂਗਾ ਇਹਨੂੰ।
ਹਾਂ ਜੀ, ਪੰਪ ਇਹਦਾ ਵਿੱਚ ਜਿਹੜਾ ਲੱਗਾ, ਉਹ ਚੱਕੂਗਾ। ਆਹ ਸਾਰਾ ਸਿਸਟਮ ਤੁਸੀਂ ਕਰਿਆ ਹੋਇਆ ਜੀ।
ਸਾਰਾ ਸਿਸਟਮ ਆਟੋਮੈਟਿਕ ਹੈ।
ਆਹ ਚੈੱਕ ਕਰੋ ਤੁਸੀਂ।
ਹਾਂਜੀ ਹਾਂਜੀ।
ਇਹੋ ਜਿਹੀਆਂ ਮਸ਼ੀਨਾਂ ਬਾਈ ਜੀ ਰੁਜ਼ਗਾਰ ਦੇ ਦਿੰਦੀਆਂ ਨੇ।
ਹੁਣ ਬਾਊ ਜੀ, ਤੁਹਾਨੂੰ ਇੱਕ ਐਸੀ ਸਪੈਸ਼ਲ ਆਈਟਮ ਦਿਖਾਊਂਗਾ, ਤੁਸੀਂ ਇਹੋ ਜਿਹੀ ਖਾਦ ਨਹੀਂ ਦੇਖੀ ਹੋਣੀ।
ਅੱਛਾ ਜੀ।
ਮੈਂ ਹਜੇ ਤੱਕ ਤੁਸੀਂ ਸੋਲਿਡ ਖਾਦ ਦੇਖੀ ਸੀ।
ਲਓ ਜੀ, ਅੱਛਾ ਜੀ।
ਇਹ ਤਾਂ ਜ਼ਮੀਨ 'ਚ ਪਾ ਦਿੰਦੇ ਆਪਾਂ। ਇਹ ਕਾਲੀ ਚਾਹ ਪੱਤੀ ਵਰਗੀ ਖਾਦ ਹੈ, ਦੇਖੋ।
ਅੱਛਾ, ਇਹ ਇੱਥੋਂ ਮਸ਼ੀਨ ਤੋਂ ਹੀ ਤਿਆਰ ਹੋਈ ਹੋਈ ਹੈ। ਆਹ ਦੇਖੋ ਜੀ, ਆਹ ਜਿਹੜੀ ਮਸ਼ੀਨ ਤੁਹਾਨੂੰ ਗੋਹੇ ਵਾਲੀ ਦਿਖਾ ਰਿਹਾ ਨਾ ਬਾਈ ਜੀ, ਇਹ ਇਹਦੇ ਤੋਂ ਹੀ ਤਿਆਰ ਹੋਈ ਹੋਈ ਖਾਦ ਹੈ ਤੇ ਇਹ ਤੁਸੀਂ ਜਿਵੇਂ ਮਰਜ਼ੀ ਐਂ ਸੁੱਟੋ ਖੇਤ ਦੇ ਵਿੱਚ।
ਬਿਲਕੁਲ, ਬਿਲਕੁਲ।
ਜਿਵੇਂ ਆਪਾਂ ਯੂਰੀਆ ਪਾਉਂਦੇ ਆ, ਡਾਈ ਪਾਉਂਦੇ ਆ ਜਾਂ ਕੋਈ ਵੀ ਆਪਾਂ ਹੋਰ ਮਿਸ਼ਰਣ ਜਿਹੜਾ ਪਾਉਂਦੇ ਆ।
ਬਿਲਕੁਲ, ਬਿਲਕੁਲ। ਇੱਕ ਹੋਰ ਨਵੀਂ ਚੀਜ਼ ਜਿਹੜਾ ਪਾਣੀ ਬਚਿਆ, ਉਹ ਪਾਣੀ ਨੂੰ ਆਪਾਂ ਇਹੋ ਜਿਹੀ ਕੈਨੀਆਂ 'ਚ ਪੈਕ ਕਰ ਦਿੰਦੇ ਆ।
ਜੀ। ਹਾਂਜੀ।
ਇਹ ਪਾਣੀ ਸਾਡਾ 5 ਰੁਪਏ ਲੀਟਰ ਵਿਕਦਾ ਹੈ।
ਅੱਛਾ ਜੀ।
ਇਹ ਹੈ ਗੋਹੇ ਦਾ ਪਾਣੀ ਹੈ, ਪਰ ਹੈ ਲਿਕੁਇਡ ਖਾਦ ਹੈ।
ਗੋਹੇ ਦਾ ਪਰ ਇਹਦੇ ਕੰਮ ਬਹੁਤ ਦੇਣਾ ਬਾਈ।
ਜਿਹੜਾ ਪੌਦੇ ਦਾ ਪੱਤਾ ਪੀਲਾ ਹੋ ਜਾਂਦਾ, ਉਹ ਹਰਾ ਹੋਣ ਲੱਗ ਜੂਗਾ। ਜਿਹੜਾ ਪੌਦੇ ਨੂੰ ਦੋ ਗੁਣਾ ਗਰੋਥ ਚਾਹੀਦੀ, ਉਹ ਮਿਲ ਜੂਗੀ। ਜਿਹੜਾ ਪੌਦੇ ਨੂੰ ਕੀੜਾ ਲੱਗਦਾ, ਕੀੜਾ ਲੱਗਣਾ ਬੰਦ ਹੋ ਜਾਊਗਾ। ਇਹਦੇ ਚ ਗਊ ਮੂਤਰ ਹੈ।
ਅੱਛਾ, ਇਹ ਜਿਹੜਾ ਪਾਣੀ ਬਾਈ ਤੁਸੀਂ ਕਹਿ ਰਹੇ ਹੋ, ਉਹਦੇ ਚੋਂ ਨਿਕਲਦਾ ਹੈ?
ਹਾਂਜੀ, ਹਾਂਜੀ।
ਤੁਸੀਂ ਇਹਨੂੰ ਸਟੋਰ ਕਰਦੇ ਹੋ, ਉਹ ਵੀ ਸਿਸਟਮ ਹੁੰਦਾ ਕੋਈ ਸਟੋਰੇਜ ਵਾਲਾ?
ਅਸੀਂ ਕੁਝ ਨਹੀਂ ਕੀਤਾ ਬਾਊ ਜੀ, ਇੱਕ ਹੋਰ ਟੈਂਕੀ 'ਚ ਇਹਨੂੰ ਪਾਣੀ ਨੂੰ ਇਕੱਠਾ ਕਰ ਲਿਆ। ਇਹ ਪਾਣੀ ਨੂੰ ਅਸੀਂ ਜੱਗ ਨਾਲ ਚੱਕਿਆ।
ਅੱਛਾ ਜੀ।
ਚਾਹ ਪੱਤੀ ਵਾਲੀ ਛੰਨੀ ਨਾਲ ਛਾਣ ਕੇ ਇਹਦੇ 'ਚ ਪਾਤਾ।
ਪਾਤਾ।
ਬਸ।
ਉਹ ਹੁਣ ਆਪਣੇ ਪੌਦਿਆਂ 'ਚ ਪਾਓ।
ਇਹ ਸਪਰੇ ਪੰਪ ਦੇ ਰਾਹੀਂ ਸਪਰੇ ਕਰੇਗਾ।
ਸਪਰੇ ਕਰੋ। ਲਓ ਜੀ, ਇਹ ਆ ਗਈਆਂ ਦੋ ਮਸ਼ੀਨਾਂ।
ਹਾਂਜੀ, ਹਾਂਜੀ।
ਪ੍ਰਾਈਸ ਬਾਈ ਜੀ ਨੇ ਦੱਸਤਾ। ਅੱਛਾ, ਕਿੰਨੀ ਖਪਤ ਵੀਰ ਜੀ ਇਹਦੀ?
ਭਾਜੀ, ਇਹਦੀ 1 ਘੰਟੇ ਦੀ 1 ਟਨ ਪ੍ਰੋਡਕਸ਼ਨ ਹੈ।
ਅੱਛਾ ਜੀ।
ਘੰਟੇ ਦਾ ਸਾਰਾ 1.5 ਯੂਨਿਟ ਖਾਂਦੀ ਹੈ।
ਅੱਛਾ ਜੀ।
ਉਸ ਤੋਂ ਵੱਧ ਨਹੀਂ ਖਾਂਦੀ।
ਲਓ ਜੀ।
ਮੋਟਰ ਬਹੁਤ ਘੱਟ RPM ਤੇ ਚੱਲ ਰਹੀ ਹੈ। ਤੇ ਕੋਈ ਵੀ ਡੇਅਰੀ ਫਾਰਮ ਵਾਲਾ ਭਰਾ ਹੋਵੇ, ਕੋਈ ਵੀ ਪੋਲਟਰੀ ਫਾਰਮ ਵਾਲਾ ਭਰਾ ਹੋਵੇ, ਕੋਈ ਵੀ ਬੰਦਾ, ਗੋਬਰ ਗੈਸ ਪਲਾਂਟ ਵਾਲਾ ਬੰਦਾ ਹੋਵੇ, ਸਾਰਿਆਂ ਨੂੰ ਇਹ ਮਸ਼ੀਨ ਲਾਉਣਾ।
ਜਿਹੜੀਆਂ ਵਿੱਠਾਂ ਹੁੰਦੀਆਂ ਨੇ, ਆਪਾਂ ਸਿੱਧੀ ਭਾਸ਼ਾ 'ਚ ਗੱਲ ਕਰੀਏ, ਆਪਣੇ ਚੂਚਿਆਂ ਦੀਆਂ, ਮੁਰਗਿਆਂ ਦੀਆਂ, ਹਨਾ ਜੀ?
ਜੀ, ਜੀ।
ਉਹਦਾ ਤਿਆਰ ਹੁੰਦਾ ਇਹ, ਉਹ ਵੀ ਇਹ 'ਚ ਹੋ ਜਾਂਦਾ?
ਬਾਊ ਜੀ, ਉਹਦਾ ਵੀ ਹੋ ਜਾਂਦਾ ਹੈ। ਉਸ ਤੋਂ ਬਾਅਦ ਤੁਸੀਂ ਖਾਦ ਜਿੰਨੀ ਬਣਾ ਲਈ, ਬਣਾ ਲਈ, ਜੇ ਤੁਸੀਂ ਖਾਦ ਥੋੜੀ ਬਚ ਗਈ, ਉਹਦਾ ਕੋਲਾ ਬਣਾਓ।
ਅੱਛਾ ਜੀ। ਲਓ ਜੀ, ਇਹ ਜਿਹੜੀ ਮਸ਼ੀਨ ਤੁਹਾਨੂੰ ਕੋਲੇ ਵਾਲੀ ਪਹਿਲਾਂ ਆਪਾਂ ਦਿਖਾਈ ਆ, ਇਹਨੂੰ ਉਹਦੇ 'ਚ ਵੀ ਸੁੱਟ ਕੇ ਆਪਾਂ, ਅੱਛਾ, ਉਹਦੇ 'ਚ ਸੁਕਾ ਕੇ ਪਾਉਣਾ ਪੈਣਾ।
ਸੁਕਾ ਕੇ, ਉਹ ਡਰਾਇਰ
ਸੁਕਾ ਕੇ ਪਾਓ, ਉਹ ਡਰਾਇਰ 'ਚ ਪਾ ਕੇ ਜਿਹੜਾ ਤੁਹਾਨੂੰ ਦਿਖਾਇਆ, ਤੇ ਤੁਹਾਨੂੰ ਇਹ ਚੀਜ਼ ਬਣ ਜੂਗੀ। ਦੱਸੋ ਮੈਨੂੰ, ਵੀਡੀਓ ਦੇ ਵਿੱਚ ਤੁਹਾਨੂੰ ਕਿੰਨੀ ਨੌਲੇਜ ਦਿੱਤੀ ਆਪਾਂ ਤੇ ਕਿੰਨੀ ਵਧੀਆ ਜਾਣਕਾਰੀ ਦਿੱਤੀ ਆਪਾਂ ਇਸ ਚੀਜ਼ ਦੀ। ਚੈਨਲ ਨੂੰ ਹੁਣ ਸਬਸਕ੍ਰਾਈਬ ਕਰਿਓ ਜੀ। ਬਾਈ ਜੀ, ਐਡਰੈਸ ਦੱਸ ਦਿਓ ਆਪਦਾ ਜੀ।
ਭਾਜੀ, ਮੇਰਾ ਸਨੀ ਇੰਜੀਨੀਅਰਿੰਗ ਵਰਕਸ ਹੈ, C-55, focal point, Patiala, Punjab 'ਚ ਮੇਰੀ ਫੈਕਟਰੀ ਹੈ।
ਜੀ ਜੀ।
ਤੇ ਮੇਰਾ ਕਾਲਿੰਗ ਨੰਬਰ ਹੈ 98780 72154, 98780 72154। ਇੱਕ ਹੋਰ ਸਾਡਾ ਕਾਲਿੰਗ ਨੰਬਰ ਹੈ 70875 72154।
70875-72154। ਤੁਸੀਂ ਸਾਨੂੰ ਜਦ ਮਰਜ਼ੀ ਕਾਲ ਕਰੋ, ਸਾਡੇ ਕੋਲ ਵਿਜ਼ਿਟ ਕਰੋ। ਦੇਖਣ ਦਾ ਕੋਈ ਮੁੱਲ ਨਹੀਂ ਹੈ।
ਬਿਲਕੁਲ ਜੀ।
ਤੇ ਤੁਹਾਨੂੰ ਜਿਹੜੀ ਚੀਜ਼ ਪਸੰਦ Delivery all India.
Delivery all India? ਲਓ ਜੀ, ਆਲ ਇੰਡੀਆ ਜਿੱਥੇ ਮਰਜ਼ੀ ਮੰਗਾਓ ਤੁਸੀਂ ਇਹ ਮਸ਼ੀਨ।
ਹਾਂਜੀ।
ਕੇਰਲਾ ਮੰਗਾਓ, ਮਹਾਰਾਸ਼ਟਰ ਮੰਗਾਓ, ਕਿਸੇ ਸਟੇਟ 'ਚ ਮੰਗਾ ਸਕਦੇ ਹੋ। ਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਜ਼ਰੂਰ ਬਣਦਾ। ਧੰਨਵਾਦ ਜੀ।
ਧੰਨਵਾਦ।